ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੂਰਘੁਰੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨਾਲ ਪਿੰਡ ਕਾਸਮ ਭੱਟੀ ਹੈ। ਕਾਸਮ ਭੱਟੀ ਕੋਟਕਪੂਰੇ ਤੋਂ ਜਦੋਂ ਆਪਾਂ ਰਾਮਿਆਣੇ ਨੂੰ ਜਾਂਦੇ ਆ ਉਸ ਸੜਕ ਤੇ ਆਉਂਦਾ ਹਰੀਨੋ ਤੋਂ ਬਾਅਦ ਚ। ਵੈਸੇ ਇੱਥੇ ਜੈਤੋ ਵੀ ਇਹਦੇ ਨੇੜੇ ਰਹਿ ਜਾਂਦਾ, ਰੋੜੀ ਕਪੂਰੇ ਤੋਂ ਸਿੱਧੀ ਸੜਕ ਆਉਂਦੀ ਹੈ ਜਿਹੜੀ ਕਾਸਮ ਭੱਟੀ ਹੋ ਕੇ ਸੂਰਘੁਰੀ ਆ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਖੇਤੀਬਾੜੀ ਜ਼ਿਆਦਾ ਕਰਦੇ ਆ, ਪਸ਼ੂ ਜਿਵੇਂ ਆਮ ਖੇਤੀਬਾੜੀ ਵਾਲੇ ਵੀਰਾਂ ਕੋਲ ਰੱਖੇ ਹੁੰਦੇ ਉਸੇ ਤਰੀਕੇ ਨਾਲ ਹੀ ਘਰੇ ਰੱਖੇ ਹੋਏ ਆ। ਇਹਨਾਂ ਗਾਵਾਂ ਮੱਝਾਂ ਦੇ ਵਿੱਚੋਂ ਹੀ ਅੱਜ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਸਾਹਮਣੇ ਮੱਝ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ ਵੀਡੀਓ 'ਚ ਕਵਰ ਕਰਾਂਗੇ, ਤੋਰ ਕੇ ਵੀ ਤੁਹਾਨੂੰ ਦਿਖਾਉਣੀ ਹੈ। ਜਿਹਨੂੰ ਜੱਜ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਦੇਖ ਸਕਦਾ ਹੈ। ਨੰਬਰ ਬਾਈ ਜੀ ਹੋਰਾਂ ਦਾ ਸਿੱਧਾ ਸਕਰੀਨ ਉੱਤੇ ਚੱਲੂਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰੋਗੇ। ਆਓ ਡਿਟੇਲ ਪੁੱਛੀਏ, ਬਾਅਦ 'ਚ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਸੁਖਦੇਵ ਸਿੰਘ।
ਸੁਖਦੇਵ ਬਾਈ, ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਆਪਣੇ ਘਰ ਦੀ ਮੱਝ ਹੈ
ਹਾਂਜੀ।
ਇਹ? ਕਿੰਨਵਾਂ ਸੂਆ ਸੂਗੀ ਬਾਈ ਐਤਕੀ?
ਤੀਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ ਹਜੇ ਸੂਣ 'ਚ?
ਪੰਜ ਸੱਤ ਦਿਨ ਲੈ ਜੀ।
ਪੰਜ ਸੱਤ ਦਿਨ ਹਜੇ ਲੈ ਜੂਗੀ।
ਹਾਂਜੀ।
ਦੂਜੇ ਸੂਏ ਦੁੱਧ ਕਿੰਨਾ ਕੁ ਚੋਇਆ ਤਾਂ ਤੁਸੀਂ?
ਚੌਦਾਂ ਲੀਟਰ ਚੋਇਆ ਜੀ।
ਚੌਦਾਂ ਲੀਟਰ ਦੂਜੇ ਸੂਏ ਨੇ ਦੁੱਧ ਦਿੱਤਾ।
ਹਾਂਜੀ।
ਕੀ ਰੇਟ ਰੱਖਦੇ ਹੋ ਸੁਖਦੇਵ ਬਾਈ ਇਹਦਾ?
ਇੱਕ ਲੱਖ ਤੀਹ ਹਜ਼ਾਰ ਜੀ।
ਇੱਕ ਲੱਖ ਤੀਹ ਹਜ਼ਾਰ। ਦੋਸਤੋ ਫੁੱਲ ਹੈਵੀ weight ਵਾਲੀ ਮੱਝ, ਸਿੰਗਾਂ ਦੇ ਡਿਜ਼ਾਈਨ ਤੁਸੀਂ ਦੇਖ ਲਓ ਜਿਹੜੇ ਹਿਸਾਬ ਤੇ ਸਿੰਗ ਮੁੜਿਆ ਹੋਇਆ, ਵਜਨ ਫੁੱਲ ਆ, ਪੂਰੀ ਭਾਰੀ, ਥਣ ਦਾ ਸਾਈਜ਼ ਚੰਗਾ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਆ, ਪਰ ਥਣ ਦੱਸਦਾ ਵੀ ਦੁੱਧ ਦੇ ਚੰਗੇ ਵਾਲੀ ਮੱਝ ਹੈ। ਖੋਲਿਓ ਬਈ ਆਪਾਂ ਤੋਰ ਦਈਏ ਇਹਨੂੰ। ਫੁੱਲ ਬਾਡੀ weight ਤੁਸੀਂ ਇਹਦਾ ਦੇਖ ਸਕਦੇ ਹੋ। ਬਾਕੀ ਇਹ ਸੁਭਾਅ ਦੀ ਵੀ ਸੀਲ ਸ਼ਰੀਫ ਹੀ ਲੱਗਦੀ, ਕਿਉਂਕਿ ਉੱਪਰੇ ਬੰਦੇ ਤੋਂ ਪਸ਼ੂ ਜੇ ਗਾਲਾ ਛੱਡ ਜਾਂਦਾ ਤਾਂ ਫਿਰ ਇਹ ਕਲੀਅਰ ਹੀ ਹੁੰਦਾ ਵੀ ਉਹ ਥੋੜ੍ਹਾ ਜਿਹਾ ਇਹ ਲੱਗਦਾ ਵੀ ਕਿਤੇ ਨਾ ਕਿਤੇ ਗਰਮ ਹੁੰਦਾ, ਪਰ ਇਹ ਮੱਝ ਉਸੇ ਤਰ੍ਹਾਂ ਮਸਤ ਜੀ ਖੜੀ ਰਹੀ ਹੈ। ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਆ। ਬਾਡੀ weight ਫੁੱਲ ਹੈ, ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਹੈ, ਪਰ ਕਦੇ ਕਦੇ ਪਸ਼ੂ ਵੇਚਣ ਵਾਲੇ ਵੀਰਾਂ ਚੋਂ ਹੈ ਰੇਟ ਜਿਹੜਾ ਇਹਦੇ ਚੋਂ ਮਾਨਤਾਨ ਹੋ ਜਾਊਗਾ ਕੁਛ ਜਦੋਂ ਤੁਸੀਂ ਗੱਲਬਾਤ ਕਰੋਗੇ। ਹਜੇ ਦਿਨ ਲੈਂਦੀ ਆ ਸੂਣ ਚ, ਬਾਹਲਾ ਵੱਡਾ ਹਵਾਨਾ ਤਾਂ ਨਹੀਂ ਬਣਾਇਆ, ਪਰ ਢਿੱਲਾ ਹਵਾਨੇ ਚ ਫੁੱਲ ਹੈ। ਬਾਈ ਰੁਕਿਓ ਮਾੜਾ, ਗੋਹਾ ਕਰ ਲੈਂਦੇ ਉਹਨੂੰ। ਤੁਸੀਂ ਹੁਣ ਦਾ ਰੁੱਖ ਇਹਦੇ ਹਵਾਨੇ ਦਾ ਦੇਖ ਲਓ। ਬਾਕੀ ਮੱਝ ਨੂੰ ਆ ਕੇ ਜ਼ਰੂਰ ਦੇਖਿਓ, ਕਈ ਵਾਰਾਂ ਕੁਛ ਕੁ ਪਸ਼ੂ ਇਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਦੀ ਵੀਡੀਓ ਦੇ ਵਿੱਚ ਜੱਜਮੈਂਟ ਕਰਨੀ ਔਖੀ ਹੋ ਜਾਂਦੀ ਹੈ, ਜਦੋਂ ਰੀਅਲ 'ਚ ਸਾਹਮਣੇ ਦੇਖਦੇ ਆ ਫਿਰ ਪਸ਼ੂ ਦਾ ਰੁੱਖ ਕੁਛ ਹੋਰ ਦਿਸਦਾ। ਹੁਣ ਹਵਾਨਾ ਤਾਂ ਇਹਨੇ ਜਿੰਨਾ ਇਸ ਟਾਈਮ ਦਾ ਤਿਆਰ ਆ ਉਹ ਕਲੀਅਰ ਦਿਖਾ ਲਿਆ ਆਪਾਂ ਨੂੰ, ਬਾਕੀ ਤੁਸੀਂ ਦੇਖ ਚੁੱਕੇ ਹੋ। ਘੁਮਾ ਲਓ ਬਾਈ, ਇੱਧਰ ਨੂੰ ਹੀ ਲਿਆਓ। ਸੋ ਇਹ ਮੱਝ ਦੋਸਤੋ ਬਾਈ ਕੋਲ ਵਿਕਾਊ ਸੀ ਤੇ ਇਹਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਢਾਂਚਾ ਤੁਸੀਂ ਇਹਦਾ ਦੇਖ ਲਓ। ਇੱਧਰ ਕੱਚੇ 'ਚ ਬਾਈ ਜੀ ਹੋਰੀ ਪਸ਼ੂ ਬੰਨ੍ਹਦੇ ਹੋਣਗੇ, ਉਹਦੇ ਕਰਕੇ ਮੱਝ ਉਧਰ ਨੂੰ ਹੀ ਜਾਣਾ ਚਾਹੁੰਦੀ ਹੈ।
ਸੋ ਇਹਦਾ ਸਟਰਕਚਰ ਫੇਰ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਹੈ, ਪਰ ਇਹ ਰੇਟ ਫਿਕਸ ਨਹੀਂ ਹੈ, ਇਹਦੇ ਚੋਂ ਕੁਛ ਗੁੰਜਾਇਸ਼ ਨਿਕਲੂਗੀ, ਜਦੋਂ ਗੱਲ ਕਰੋਗੇ ਬਾਈ ਜੀ ਹੋਰੀ ਥੋੜਾ ਬਹੁਤ ਰੇਟ ਘਟਾ ਲੈਣਗੇ। ਸੋ ਬਾਕੀ ਜਚਣਾ ਪਸ਼ੂ ਤੁਹਾਨੂੰ ਜ਼ਿਆਦਾ ਜ਼ਰੂਰੀ ਹੈ। ਹਵਾਨੇ ਤੇ ਨਾੜਾਂ ਵੇਖ ਲਓ, ਇਸ ਸਾਈਡ ਤੇ ਤੁਹਾਨੂੰ ਦਿਸਦੀਆਂ ਹੋਣਗੀਆਂ ਦੋਸਤੋ। ਬਾਕੀ ਥਣ ਦਾ ਸਾਈਜ਼ ਸੋਹਣਾ, ਢਾਂਚਾ ਮੱਝ ਦਾ ਵੱਡਾ ਹੈ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।